ਮੈਂ ਜਾ ਰਿਹਾ ਜੀ ਉਸੇ ਬੰਦੇ ਨੂੰ ਚੜਾਉਣ ਜਿਹੜਾ ਮਿਹਨਤੀ ਬਹੁਤ ਹੈ। ਮੈਨੂੰ ਲੱਗਦਾ ਹੋ ਗਏ ਹੋਣੇ ਕਿ ਦਸ ਪੰਦਰਾਂ ਦਿਨ ਰੋਡ ਨਹੀਂ ਬਣੀ ਅਜੇ ਤਾਈਂ। ਹੁਣ ਮੈਂ ਜਾ ਰਿਹਾ ਉਹਨੂੰ ਅਠੱਤਰ, ਜਿੱਥੇ ਸਬਜ਼ੀ ਮੰਡੀ ਲੱਗਦੀ, ਸੱਤਰ ਦੀ ਮਾਰਕੀਟ ਹੈ, ਉੱਥੇ ਚੜਾ ਕੇ ਲਿਆਉਣਾ। ਵੇਖ ਲਓ, ਸਰਦਾਰੀ ਹੈ ਨਾ ਪੂਰੀ। ਆ ਰਹੇ ਆ ਦੋ ਤਿੰਨ ਜਾਣੇ ਆ, ਕਰਦੇ ਇਹਨਾਂ ਨਾਲ ਗੱਲਬਾਤ।
चाल है ज़्यादा, पैसा है कम, अब पैसा बढ़ा।
हाँ। ਨਹੀਂ, ਜੇ ਕਿਤਨੇ ਰੁਪਏ ਲੇਗਾ?
हाँ?
ਜੇ ਕਿਤਨੇ ਪੈਸੇ ਲੇਗਾ?
बता दो।
ਆਦੇ ਹੁੰਦੇ ਨਾ ਕਿਸੇ ਨੂੰ ਆਪਾਂ ਅਹ, ਹੱਥ ਫੜਾਈਏ ਬਾਂਹ ਫੜ ਲੈਂਦਾ, ਉਹ ਗੱਲ ਹੈ। ਕੱਲ ਦੇ ਫੋਨ ਕਰਨ ਲੱਗੇ ਸੀ, ਸੋਨੂ ਬਾਈ ਆ ਗਿਆ। ਸੋਨੂ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੈਮਰਾ ਠੀਕ ਕਰਤਾ। ਇੱਥੇ ਹੈ ਜੀ ਕੋਠੀ ਬੱਬੂ ਮਾਨ ਦੀ, ਹਰਭਜਨ ਮਾਨ ਦੀ, ਤੇ ਜਿਹੜਾ ਅੱਜ ਕੱਲ ਆਪਣੇ ਕਿਸਾਨਾਂ ਦਾ ਫੇਵਰੇਟ ਹੈ ਹੰਸਰਾਜ ਹੰਸ ਜੀ। ਅੱਜ ਆਪਾਂ ਜਾ ਰਹੇ ਹਾਂ ਜੀ ਪਿੰਡ, ਇੱਕ ਦੋ ਕੰਮ ਹੈ। ਸਾਡੇ ਪਿੰਡ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਆਪਣੇ ਬਾਬਾ ਜੀ ਸੀ ਇੱਥੇ ਸਰਦੂਲ ਖਾਨ ਜੀ, ਉਹਨਾਂ ਦੇ ਬੇਟੇ ਦੀ ਕੱਲ ਡੈਥ ਹੋ ਗਈ ਹੈ।
ਇਹ ਮੁੰਡਾ ਵੀਰੇ ਬਾਦਲੋਂ ਹਸਪਤਾਲ ਚੋਂ ਮੈਨੂੰ ਛੱਡ ਕੇ ਗਿਆ, ਇਹਨੇ ਕੋਈ ਪੈਸਾ ਨਹੀਂ ਲਿਆ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਵਾਕਈ ਗੁੱਡ ਮਾਰਨਿੰਗ ਤੇ ਆਪਾਂ ਫਿਰਦੇ ਆਂ, ਗੇੜੀਆਂ ਲਾਉਂਦੇ ਸੈਕਟਰ ਦੇ ਵਿੱਚ, ਨਹੀਂ ਤਾਂ ਅੱਗੇ ਆਫਟਰਨੂਨ ਹੋ ਜਾਂਦੀ ਹੁੰਦੀ ਹੈ। ਤੇ ਮੈਂ ਜਾ ਰਿਹਾ ਜੀ ਉਸੇ ਬੰਦੇ ਨੂੰ ਚੜਾਉਣ ਜਿਹੜਾ ਮਿਹਨਤੀ ਬਹੁਤ ਹੈ, ਤੇ ਲੈ ਕੇ ਆਉਣਾ ਪੈਂਦਾ ਅਗਲਿਆਂ ਨੂੰ। ਹੁਣ ਜਾਊਂਗਾ ਇੱਥੋਂ ਦੋ ਤਿੰਨ ਕਿਲੋਮੀਟਰ ਲੈਣ, ਹੁਣ ਨਹੀਂ ਆਉਂਦੇ, ਪਰ ਦੋ ਬੰਦਾ ਇੰਨਾ ਕੰਮ ਇਕੱਲਾ ਕਰ ਦਿੰਦਾ। ਬਾਕੀ ਆਹ ਦੇਖੋ ਕੋਠੀਆਂ ਬਣੀ ਜਾਂਦੀਆਂ ਬਹੁਤ ਸੋਹਣੀਆਂ ਸੋਹਣੀਆਂ, ਹੈ ਨਾ ਨਜ਼ਾਰਾ। ਆਹ ਦੇਖੋ ਆ ਗਿਆ ਨਾਲ ਗੋਲਫ ਗਰਾਊਂਡ ਉਹੀ। ਆਹ ਦੇਖ ਲਓ, ਮੈਨੂੰ ਲੱਗਦਾ ਹੋ ਗਏ ਹੋਣੇ ਕਿ ਦਸ ਪੰਦਰਾਂ ਦਿਨ ਰੋਡ ਨਹੀਂ ਬਣੀ ਅਜੇ ਤਾਈਂ, ਤਾਂ ਹੀ ਟ੍ਰੈਫਿਕ ਫਿਰ ਸਾਰਾ ਇੱਕ ਰੋਡ ਤੇ ਹੋ ਗਿਆ। ਕਿੱਡਾ ਕੰਮ ਹੈ, ਰੋਡ ਬਣਾ ਕੇ ਪਰਾਂ ਕਰੋ, ਗਾਹ ਤਾਂ ਬੰਦ ਕਰ ਰੱਖੀ ਹੈ। ਇੱਥੇ ਕੰਮ ਚੱਲੀ ਜਾਂਦਾ ਇਹਦੇ ਕਰਕੇ। ਆ ਇੱਥੋਂ ਆਹ ਪਾਸਾ ਚਲਾਤਾ ਇਹਨਾਂ ਨੇ, ਜਦੋਂ ਆਹ ਚਲਾਤਾ ਤਾਂ ਆਹ ਵੀ ਚਲਾ ਸਕਦੇ, ਪਤਾ ਨਹੀਂ ਕਿਉਂ ਨਹੀਂ ਚਲਾਉਂਦੇ। ਮਿੱਟੀ ਮੁੱਟੀ ਤਾਂ ਪਈ ਪਈ ਹੈ, ਕੰਮ ਸਲੋ ਚੱਲ ਰਿਹਾ। ਹੁਣ ਮੈਂ ਜਾ ਰਿਹਾ ਉਹਨੂੰ ਅਠੱਤਰ, ਜਿੱਥੇ ਸਬਜ਼ੀ ਮੰਡੀ ਲੱਗਦੀ, ਸੱਤਰ ਦੀ ਮਾਰਕੀਟ ਹੈ, ਉੱਥੇ ਚੜਾ ਕੇ ਲਿਆਉਣਾ। ਵੇਖ ਲਓ, ਸਰਦਾਰੀ ਹੈ ਨਾ ਪੂਰੀ। ਨਹੀਂ ਹੈ, ਜਿਹਨੂੰ ਲੋੜ ਹੈ ਅਗਲਾ ਚੜਾ ਕੇ ਲੈ ਜਾਓ, ਤਾਂ ਆਪਦਾ ਸਿੱਧਾ ਹੀ ਗੱਲ ਆਖੀ ਜਾਂਦਾ। ਆਪਾਂ ਪਹੁੰਚ ਗਏ ਜੀ ਅਠੱਤਰ ਦੀਆਂ ਲਾਈਟਾਂ ਤੇ, ਬਾਈ ਜੀ ਵਰਗਿਆਂ ਨੂੰ ਲੈਣ। ਇੱਥੇ ਲੱਗਦੀ ਹੈ ਸਬਜ਼ੀ ਮੰਡੀ, ਜਿਹਦੀ ਵੀਡੀਓ ਆਪਾਂ ਪਾਈ ਸੀ। ਆ ਰਹੇ ਆ ਦੋ ਤਿੰਨ ਜਾਣੇ ਆ, ਕਰਦੇ ਇਹਨਾਂ ਨਾਲ ਗੱਲਬਾਤ।
ਆ ਜਾ ਆ ਜਾ, ਹੈ ਨਾ ਪੂਰੇ ਨਜ਼ਾਰੇ ਇਹਨਾਂ ਨੂੰ ਲੈ ਕੇ ਜਾਓ ਨਾਲੇ ਛੱਡ ਕੇ ਜਾਓ। ਉਦੋਂ ਵੇਖ ਲਓ ਦਸ ਗਿਆਰਾਂ ਵਜੇ ਆਇਆ ਸੀ, ਪੱਟੀ ਸੈੱਟ ਚੱਕ ਕੇ ਮੁੜ ਵੀ ਗਿਆ ਚਾਰ ਵਜੇ ਤੱਕ। ਦੇਖ ਲਓ ਕਿੰਨੇ ਘੰਟੇ ਲਾਏ ਆ। ਕੈਸੇ ਹੋ ਭਈਆ?
ठीक है जी, अपना सुनाओ।
बढ़िया। आ गया? तुम्हें बताया तो था लाइटों पे आऊंगा, भूल गया?
बोल नहीं गए।
और फिर बढ़िया रहा उस दिन?
सब बढ़िया है।
फिर पैक बुक लगाए कि नहीं? पीते तो तुम हो।
अरे पीछे है थोड़े बहुत पीछे है।
पी थी उस दिन?
हाँ।
पी थी।
अरे पीछे संध्या पी लेते।
और भाई साहब बढ़िया?
ठीक है जी, बढ़िया।
आप बताइए, आप बताइए क्या चलना है?
चलने तो है, ऐसा है।
ये भी जाएंगे?
जी हाँ जी चाल है ज़्यादा, पैसा है कम, अब पैसा बढ़ा।
हाँ। नहीं, जे कितने रुपये लेगा?
हाँ।
जे कितने पैसे लेगा?
बता दो। छः सौ।
छः सौ तो चलता नहीं यार, वो ठेकेदार देगा नहीं ना।
छः सौ।
पक्की दिहाड़ी लगा देगा तो मैं पाँच सौ दे देगा, मैं बात कर लेता हूँ उससे।
अरे चाल है वो पहले दंगादारी थी
नहीं वो तो मैं आपसे सहमत हूँ, ठेकेदार ने पैसे देने हैं ना उसको, हमने नहीं देने।
ना, तो जा कह दी। हाँ हाँ चाल है, अब चाल बढ़ गई है।
हाँ मैं एक बार फोन करके पूछ लेता हूँ।
तीन आदमी हाँ पूछ रहे हो, तीन आदमी जाएंगे, तीन आदमी।
ਠੀਕ ਹੈ। ਉਧਰ ਇਹਨੇ ਮਤਲਬ ਚਾਰ ਸੌ ਰੁਪਏ ਲਿਆ ਸੀ ਆਪਣੇ ਤੋਂ ਹਜ਼ਾਰ ਇੱਟ ਦਾ, ਤੇ ਅੱਜ ਮੰਗਦਾ ਛੇ ਸੌ ਰੁਪਿਆ। ਤੇ ਜਾਂ ਜਾਂ ਤਾਂ ਅਸੀਂ ਨਾਲ ਜਿਹੜੇ ਦੋ ਦਿਹਾੜੀ ਉਹਨਾਂ ਨੂੰ ਲੈ ਕੇ ਜਾਓ। ਹੁਣ ਠੇਕੇਦਾਰ ਮੰਨਦਾ ਨਹੀਂ, ਮੈਂ ਤਾਂ ਕੀ ਕਰਾਂ। ਤੇ ਲਾ ਲਓ ਸਾਹਿਬ ਵੀ ਦੋ ਸੌ ਰੁਪਏ ਵੱਧ ਗਿਆ ਇੱਕ ਦਿਨ 'ਚ। ਇਹਨਾਂ ਨੂੰ ਜਿੰਨਾ ਪਿਆਰ ਨਾਲ ਕਰਾਂਗੇ ਇਹਨਾਂ ਫਿਰ ਹੀ ਹੁੰਦਾ ਹੁੰਦਾ। ਆਦੇ ਹੁੰਦੇ ਨਾ ਕਿਸੇ ਨੂੰ ਆਪਾਂ ਹੱਥ ਫੜਾਈਏ ਬਾਂਹ ਫੜ ਲੈਂਦਾ, ਉਹ ਗੱਲ ਹੈ। ਤੇ ਨਹੀਂ ਬਈ ਇਹ ਮੰਨਦੇ ਨਹੀਂਗੇ। ਚਲੋ ਜਾਂਦੇ ਵਾਪਸ ਖਾਲੀ। ਲਓ ਜੀ, ਕੱਲ੍ਹ ਦੇ ਫੋਨ ਕਰਨ ਲੱਗੇ ਸੀ, ਸੋਨੂ ਬਾਈ ਆ ਗਿਆ। ਸੋਨੂ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੈਮਰਾ ਠੀਕ ਕਰਤਾ। ਕੈਮਰਾ ਹੋਇਆ ਸੀ ਖਰਾਬ, ਖਰਾਬ ਨਹੀਂ ਹੋਇਆ ਸੀ ਅਸਲੀ ਸਿਮ ਜੀ ਹਿੱਲ ਗਈ ਸੀ। ਤੇ ਸੋਨੂ ਬਾਈ ਦੀ ਮਿੰਨਤ ਮੁੰਨਤ ਕਰੀ ਸੀ, ਮੈਂ ਕਿਹਾ ਆ ਜਾਓ ਭਾਈ ਸਾਹਿਬ, ਤੇ ਆ ਹੀ ਗਏ। ਆਇਆ ਘਰ ਦੇ ਕੰਮ ਥੋੜੇ ਲੇਟ ਹੀ ਹੁੰਦੇ ਹੁੰਦੇ ਕਿਹੜੀ ਸੋਨੂ ਬਾਈ। ਅਸਲ ਆਇਆ ਵੀ ਕੱਲ ਸੋਨੂ ਬਾਈ ਬਿਜੀ ਬਹੁਤ ਸੀ, ਪਿੰਡੋਂ ਆਏ ਆ, ਤੇ ਦਸ ਬਾਰਾਂ ਏਸੀ ਵੀ ਲਾਉਣੇ ਸੀ ਕੱਲ ਬਾਈ ਨੇ। ਕਿਉਂ ਬੜੀਆ।
बढ़िया ही है।
ਬਾਕੀ ਟ੍ਰੇਨ ਆ ਰਹੀ ਹੈ, ਚਾਹ ਠਰ ਗਈ ਤਾਂ ਚਾਹ ਪੀ ਕੇ ਪਹਿਲਾਂ ਆ ਜਾਂਦੀ। ਹਾਂਜੀ, ਅਸੀਂ ਆ ਗਏ ਸੀ ਮੁਹਾਲੀ ਕੰਮਕਾਰ। ਆਹ ਦੇਖੋ ਮੂਸੇ ਵਾਲਾ ਸਾਹਿਬ ਦਾ ਕਿਸੇ ਨੇ ਬਣਾਇਆ ਹੋਇਆ ਇੱਥੇ, ਮਤਲਬ ਖਾਣ ਪੀਣ ਨੂੰ ਚੀਜ਼ਾਂ ਮਿਲਦੀਆਂ। ਤੇ ਟ੍ਰੈਫਿਕ ਦੇਖੋ ਤੁਸੀਂ, ਇਸ ਟਾਈਮ ਅਸੀਂ ਹੈਗੇ ਜੀ ਡੀਸੀ ਦਫ਼ਤਰ ਦੇ ਬੈਕ ਸਾਈਡ, ਮੇਬੀ ਨਹੀਂ ਐਸਐਸਪੀ ਦਫ਼ਤਰ ਦੇ ਬੈਕ ਸਾਈਡ। ਆਹ ਦੇਖੋ ਇੱਥੇ ਰਸ਼ ਬਹੁਤ ਹੁੰਦਾ ਤੇ ਚਲਾਉਣੀ ਵੀ ਲੋਕਾਂ ਨੂੰ ਬਹੁਤ ਘੱਟ ਆਉਂਦੀ ਹੈ।
ਹਾਂ ਲੈ, ਇਹ ਤੂੰ ਵਿਚਾਲੇ ਕਰ ਲਾ ਕਿ ਨਹੀਂ ਕਾਰ।
ਨਾਲੇ ਅੱਗੇ ਥਾਂ ਪਿਆ ਪੂਰਾ ਕੈਬ ਵਾਲਾ। ਹਾਂਜੀ ਦੋਸਤੋ, ਇਹ ਹੈ ਜੀ ਸੱਤਰ ਸੈਕਟਰ, ਇਕਹੱਤਰ ਸੈਕਟਰ, ਜਿੱਥੇ ਮਤਲਬ ਬਹੁਤ ਵੀ ਆਈ ਪੀ ਲੋਕ ਰਹਿੰਦੇ ਆ। ਤੇ ਇੱਥੇ ਹੈ ਜੀ ਕੋਠੀ ਬੱਬੂ ਮਾਨ ਦੀ, ਹਰਭਜਨ ਮਾਨ ਦੀ, ਤੇ ਜਿਹੜਾ ਅੱਜ ਕੱਲ੍ਹ ਆਪਣੇ ਕਿਸਾਨਾਂ ਦਾ ਫੇਵਰੇਟ ਹੈ ਹੰਸ ਰਾਜ ਹੰਸ ਜੀ, ਉਹਨਾਂ ਦੀ ਕੋਠੀ ਵੀ ਇੱਥੇ ਹੀ ਹੈ।
ਤੇ ਐ ਨੂੰ ਜਾਣਾ, ਐ ਨੂੰ ਮੁੜੋਗੇ ਸੱਜੇ ਹੱਥ ਤਾਂ ਬੱਬੂ ਮਾਨ ਦੀ ਹੈ, ਖੱਬੇ ਹੱਥ ਹੰਸਰਾਜ ਹੰਸ ਦੀ, ਉਹਦੀ ਬੈਕ ਸਾਈਡ ਹਰਭਜਨ ਮਾਨ ਦੀ। ਵਿਹਲੇ ਟਾਈਮ ਆਪਾਂ ਤੁਹਾਨੂੰ ਦਿਖਾਵਾਂਗੇ। ਅੱਜ ਆਪਾਂ ਜਾ ਰਹੇ ਹਾਂ ਜੀ ਪਿੰਡ, ਇੱਕ ਦੋ ਕੰਮ ਹੈ ਜਾ ਕੇ ਉਹ ਕਰਨੇ ਆ, ਤੇ ਵੋਟਾਂ ਦਾ ਵੀ ਟਾਈਮ ਆ ਗਿਆ, ਤੇ ਬਾਕੀ ਉੱਥੇ ਜਾ ਕੇ ਤੁਹਾਡੇ ਹੁੰਨੇ ਆ ਰੂਬਰੂ, ਤੇ ਬਾਕੀ ਰਸਤੇ 'ਚ ਰੁਕੇ ਤਾਂ ਉਹਦੀਆਂ ਵੀ ਤੁਹਾਨੂੰ ਕੋਈ ਝਲਕੀਆਂ ਪੇਸ਼ ਕਰੀਆਂ ਜਾਣਗੀਆਂ। Okay bye. ਹਾਂਜੀ ਦੋਸਤੋ, ਹਨੇਰਾ ਹੋ ਗਿਆ, ਹੁਣੇ ਪਹੁੰਚੇ ਅਸੀਂ ਪਿੰਡ, ਹੁਣ ਰੋਟੀ ਰੋਟੀ ਖਾਵਾਂਗੇ, ਥੱਕੇ ਪਏ ਆ। ਤੜਕੇ ਅੱਠ ਵਜੇ ਚੱਲੇ ਸੀ ਤੇ ਲਾ ਲਓ ਸਾਹਿਬ ਤੁਸੀਂ ਪੰਜ ਛੇ ਵਜੇ ਪਹੁੰਚੇ ਹੋਵਾਂਗੇ, ਥੋੜ੍ਹਾ ਟਾਈਮ ਹੀ ਹੋਇਆ ਜੇ ਪਹੁੰਚਿਆ ਨੂੰ। ਸਾਡੇ ਪਿੰਡ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਆਪਣੇ ਬਾਬਾ ਜੀ ਸੀ ਇੱਥੇ ਸਰਦੂਲ ਖਾਨ ਜੀ, ਉਹਨਾਂ ਦੇ ਬੇਟੇ ਦੀ ਕੱਲ੍ਹ ਡੈਥ ਹੋ ਗਈ ਹੈ। ਬਹੁਤ ਮਾੜਾ ਹੋਇਆ ਜੀ। ਕੋਈ ਮਤਲਬ ਬਾਈਕ 'ਤੇ ਜਾ ਰਹੇ ਸੀ ਅਤੇ ਉਹਨਾਂ ਦਾ ਖੰਭੇ ਨਾਲ ਕਿਸੇ ਨਾਲ ਕੋਈ ਮਤਲਬ ਸਿਰ ਵੱਜਿਆ ਜੀ। ਬਹੁਤ ਮਾੜਾ ਹੋਇਆ ਜਿੰਨਾ ਵੀ ਕਹਿ ਦਈਏ। ਬੜਾ ਵਧੀਆ ਪਰਿਵਾਰ ਹੈ ਜੀ ਉਹਨਾਂ ਦਾ, ਬੜਾ ਸਿਆਣਾ ਮੁੰਡਾ ਸੀ, ਬਹੁਤ ਜ਼ਿਆਦਾ, ਜਮਾਂ ਹੀ ਮੈਨੂੰ ਲੱਗਦਾ ਉੱਨੀ ਵੀਹ ਸਾਲਾਂ ਦਾ ਹੋਊਗਾ ਵਿਚਾਰਾ। ਬਹੁਤ ਜ਼ਿਆਦਾ ਮਨ ਦੁਖੀ ਹੋਇਆ ਜੀ। ਤੜਕੇ ਉਹਨਾਂ ਦੇ ਘਰੇ ਵੀ ਜਾਣਾ ਜੀ। ਅਤੇ ਤੁਸੀਂ ਐਂ ਵੇਖ ਲਓ, ਬੰਦੇ ਦੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਇੱਕ ਮਿੰਟ ਦਾ ਵਸਾਹ ਨਹੀਂ ਹੁੰਦਾ। ਮੈਂ ਕੁਛ ਵੀਡੀਓ ਅਟੈਚ ਕਰ ਰਿਹਾ, ਬਾਈ ਬੱਗੇ ਨੇ ਭੇਜੀਆਂ। ਬਾਈ ਬੱਗਾ ਬਹੁਤ ਸਮਾਜ ਸੇਵਾ ਕਰਦਾ, ਸਾਡੇ ਪਿੰਡ ਦਾ ਮੁੰਡਾ ਹੈ ਨੌਜਵਾਨ। ਅਤੇ ਤੜਕੇ ਆਪਾਂ ਬਾਈ ਬੱਗੇ ਨਾਲ ਵੀ ਗੱਲਬਾਤ ਕਰਾਂਗੇ ਸਾਰੀ। ਉਹਨੇ ਮਤਲਬ ਬਥੇਰੇ ਲੋਕਾਂ ਦੇ ਮਤਲਬ ਆ ਜਿਹੜੇ ਹੁੰਦੇ ਆ ਅਪਾਹਿਜ, ਉਹਨਾਂ ਦੇ ਪੈਰ ਲਵਾਤੇ ਜਾਂ ਹੋਰ ਬਥੇਰੇ ਕੰਮ ਉਹ ਕਰਦਾ ਰਹਿੰਦਾ। ਅਤੇ ਜਦੋਂ ਮੈਂ ਫੋਟੋ ਪਾਈ ਬਾਈ ਦੀ ਤਾਂ ਬੱਗੇ ਬਾਈ ਨੇ ਮੈਨੂੰ ਵੀਡੀਓ ਭੇਜੀ ਉਹ ਵੀ ਇੱਕ ਦਿਨ ਪਹਿਲਾਂ ਬਾਈ ਦੀ, ਬੱਬੂ ਬਾਈ ਦੀ ਮੌਤ ਹੋਈ ਹੈ ਜੀ ਚੌਦਾਂ ਤਰੀਕ ਨੂੰ, ਤੇਰ੍ਹਾਂ ਤਰੀਕ ਦੀ ਵੀਡੀਓ ਹੈ ਇਹ, ਜਿਹਦੇ 'ਚ ਬੱਬੂ ਵਿਚਾਰਾ ਆਪ ਬੱਗੇ ਦੇ ਨਾਲ ਲੱਗ ਕੇ ਇੱਕ ਪੇਸ਼ੈਂਟ ਹੈ ਉਹਦਾ ਮਤਲਬ ਇਲਾਜ ਕਰਾਉਂਦੇ ਆ, ਅਤੇ ਨਾਲ ਹੀ ਆਪਣੇ ਬੱਬੂ ਦਾ ਡੈਡੀ ਵੀ ਹੈ ਵਿਚਾਰਾ, ਉਹ ਵੀ ਉਹਨਾਂ ਦੀ ਮਤਲਬ ਗੱਲਬਾਤ ਕਰ ਰਿਹਾ ਉਹਨਾਂ ਨਾਲ, ਉਹਦੀ ਵੀਡੀਓ ਅਟੈਚ ਕਰ ਰਿਹਾ, ਉਹ ਵੀ ਤੁਸੀਂ ਦੇਖਿਓ। ਵੀ ਦੇਖ ਲਓ, ਨਾਲੇ ਇੰਨੇ ਵਧੀਆ ਕੰਮ ਕਰਦੇ ਆ ਅਤੇ ਫਿਰ ਵੀ ਪਰਮਾਤਮਾ, ਚਲੋ ਜੋ ਰੱਬ ਨੂੰ ਮਨਜ਼ੂਰ ਆਪਾਂ ਕਰ ਤਾਂ ਕੀ ਸਕਦੇ ਹਾਂ। ਪਰਮਾਤਮਾ ਵੀ ਬੱਬੂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ। ਅਤੇ ਬਸ ਇਹੀ ਕਹਿਣਾ ਚਾਹੁੰਦਾ ਜੀ। ਬਾਕੀ ਕੱਲ੍ਹ ਨੂੰ ਮਿਲਾਂਗੇ ਆਪਾਂ ਜੀ, ਬਾਈ ਬੱਗੇ ਨਾਲ ਵੀ ਗੱਲਬਾਤ ਕਰਾਂਗੇ ਅਤੇ ਕੱਲ੍ਹ ਨੂੰ ਬਾਈ ਦੇ ਘਰੇ ਵੀ ਜਾ ਕੇ ਆਉਣਾ। ਚਲੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਜੀ।
ਇਹ ਮੁੰਡਾ ਵੀਰੇ ਬਾਦਲੋਂ ਹਸਪਤਾਲ ਚੋਂ ਮੈਨੂੰ ਛੱਡ ਕੇ ਗਿਆ, ਇਹਨੇ ਕੋਈ ਪੈਸਾ ਨਹੀਂ ਲਿਆ। ਬੱਗਾ ਦਨੀਆਂ ਬਾਦਲ ਹਸਪਤਾਲ ਚ ਬਿਲਕੁਲ ਫ੍ਰੀ ਲੈ ਕੇ ਆਇਆ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਜਿਹੜਾ ਜਿਨ੍ਹਾਂ ਦੀ ਐਂਬੂਲੈਂਸ, ਜਿਨ੍ਹਾਂ ਨੇ ਦਾਨ ਕੀਤੀ ਉਹਨਾਂ ਦਾ ਬਾਦਲ ਮੈਂ ਤੜਫੀ ਜਾਂਦਾ।
ਜਿਨ੍ਹਾਂ ਨੇ ਐਂਬੂਲੈਂਸ ਦਾਨ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਜੀ ਇਹਨਾਂ ਨੂੰ ਬਾਦਲ ਹਸਪਤਾਲ ਚੋਂ ਚੱਕ ਕੇ ਪਿੰਡ ਇੱਥੇ ਛੱਡਿਆ ਹੈਗਾ ਰਾਇਕੇ ਕਲਾਂ। ਇਹਨਾਂ ਦੀ ਲੱਤ ਟੁੱਟ ਗਈ ਸੀਗੀ ਜੀ। ਘਰ ਦੇ ਵਿੱਚ ਕਮਾਉਣ ਵਾਲਾ ਕੌਣ ਆ? ਤੂੰ ਹੀ ਸੀਗਾ?
ਆਹੀ।
ਇਹ ਇਕੱਲਾ ਹੀ ਹੈ ਕਮਾਉਣ ਵਾਲਾ।
ਇਕੱਲਾ ਹੀ ਸੀਗਾ ਇਹ ਕਮਾਉਣ ਵਾਲਾ। ਆਹ ਇਹਦੀ ਮਾਤਾ ਜੀ ਆ, ਆਹ ਇਹਦੇ ਘਰੋਂ ਤੇ ਆਹ ਇਹਦਾ ਬੱਚਾ ਜੀ।
ਆਹ ਮੁੰਡਾ।
ਇਹਨਾਂ ਸੁਮਨ ਭੈਣ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਜੋ ਤੁਸੀਂ ਆਪਣੇ ਪਿਤਾ ਦੀ ਯਾਦ ਦੇ ਵਿੱਚ ਇਹ ਗੱਡੀ ਦਿੱਤੀ ਹੈਗੀ ਆ। ਤੇ ਅਸੀਂ ਜੀ ਇਸ ਪੇਸ਼ੈਂਟ ਨੂੰ ਪਿੰਡ ਰਾਇਕੇ ਕਲਾਂ ਬਾਦਲ ਹਸਪਤਾਲ ਚੋਂ ਲਿਜਾ ਕੇ ਫ੍ਰੀ ਆਫ ਕੋਸਟ ਘਰੇ ਛੱਡਿਆ ਗਿਆ ਜੀ। ਬਾਈ ਦੀ ਲੱਤ ਟੁੱਟ ਗਈ ਸੀਗੀ ਤੇ ਅੱਗੇ ਬਾਈ ਨੂੰ ਉਤਾਰੀ ਜਾਂਦੇ ਆ ਜੀ। ਤੇ ਬਾਈ ਦੇ ਘਰ ਦੀ ਹੈ ਜਿਹੜੀ ਉਹ ਪੋਚਾ ਲਾਉਂਦੀ ਹੈ ਜੀ। ਤੇ ਆਹ ਦਸ ਗਿਆਰਾਂ ਸਾਲਾਂ ਦਾ ਇਹਨਾਂ ਦਾ ਮੁੰਡਾ ਜੀ।